ਇਸ ਵਕਤ ਮੌਜੂਦ ਹਾਂ Sidhu Moosewala ਦੀ ਸਮਾਧ 'ਤੇ। ਤਾਂ ਅ, ਜਿੰਨੇ ਵੀ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਫੈਨਸ ਨੇ, ਉਹਨਾਂ ਦੇ ਘਰ ਜਾ ਰਹੇ ਨੇ, ਹਵੇਲੀ ਜਾ ਰਹੇ ਨੇ, ਉਹਨਾਂ ਦੀ ਸਮਾਧ 'ਤੇ ਵੀ ਆ ਰਹੇ ਨੇ, ਕਿਉਂਕਿ ਅੱਜ ਛੋਟੇ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ। ਤਾਂ ਇਸ ਮੌਕੇ 'ਤੇ ਦੂਰੋਂ ਦੂਰੋਂ ਫੈਨਸ ਪਹੁੰਚ ਰਹੇ ਨੇ। ਤਾਂ ਮੇਰੇ ਨਾਲ ਬਾਈ ਹੁਣੀ ਮੌਜੂਦ ਨੇ, ਇੱਥੇ ਮੁੰਡੇ ਪਹੁੰਚੇ ਨੇ ਨੌਜਵਾਨ। ਅ, ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਆਪਣੇ ਜੀ ਆਪਾਂ ਭੀਖੀ ਤੋਂ।
ਭੀਖੀ ਤੋਂ।
ਹਾਂਜੀ।
ਇਹ ਨਾਲ ਹੀ ਪਿੰਡ ਪੈਂਦਾ?
ਹਾਂ, ਨਾਲ ਹੀ ਆਪਣੇ ਇੱਥੋਂ ਬਸ ਦਸ ਪੰਦਰਾਂ ਕਿਲੋਮੀਟਰ।
ਹੂੰ। ਅੱਛਾ, ਪਹਿਲੀ ਵਾਰ ਆਏ ਹੋ ਜਾਂ ਆਉਂਦੇ ਰਹਿੰਦੇ ਹੋ?
ਨਾ, ਆਪਾਂ ਆਉਂਦੇ ਜਾਂਦੇ ਰਹੇ ਆ, ਸਾਡਾ ਪੰਜਵਾਂ ਚੌਥਾ ਗੇੜਾ ਗਾ।
ਹੂੰ।
ਅਸੀਂ ਆਉਂਦੇ ਰਹੇ, ਇਸ ਦਿਨ ਹੀ ਆਉਂਦੇ ਅਸੀਂ।
ਹੂੰ।
ਇੱਥੇ ਹੀ ਆਪਣੇ ਆ ਕੇ ਜਾਈਦਾ ਨਾ, ਦੇਖੀ ਜਾਈ, ਦੇਖ ਕੇ ਆਈਦਾ, ਘਰ ਜਾਈਦਾ, ਮਾਤਾ ਪਿਤਾ ਕੋਲ ਜਾਈਦਾ ਉਹਨਾਂ ਦੇ।
ਹੂੰ। ਮਿਲਦੇ ਹੋ?
ਛੋਟੇ ਸਿੱਧੂ ਨੂੰ ਵੀ ਮਿਲ ਕੇ ਆਉਂਦੇ ਆਪਾਂ।
ਅੱਛਾ, ਛੋਟੇ ਸਿੱਧੂ ਨੂੰ ਮਿਲ ਲਿਆ?
ਹਾਂ, ਮਿਲ ਲਿਆ ਆਪਾਂ।
ਨਹੀਂ, ਹਲੇ ਨਹੀਂ ਮਿਲੇ।
ਨਾ, ਪਹਿਲਾਂ ਜਾ ਕੇ ਆਏ ਸੀ ਮੁੰਡੇ ਨਾਲ ਮੈਂ।
ਹੂੰ।
ਹੋਲੀ ਜਿੱਦਣ ਆਪਣੇ ਹੋਲੀ ਸੀ, ਉਦਣ ਹੋਲੀ ਵਾਲੇ ਦਿਨ ਜਾ ਕੇ ਆਏ ਆਪਾਂ ਸਾਰੇ।
ਹੂੰ। ਹੂੰ। ਤੁਸੀਂ ਵੀ ਨਾਲ ਆਏ ਹੋ?
ਇਹ ਨਾਲ ਆਈ
ਹਾਂ ਹਾਂ ਭਾਜੀ, ਅਸੀਂ ਵੀ ਨਾਲ ਹੀ ਇਹਦੇ।
ਅੱਛਾ। ਤੇ ਅੱਜ ਛੋਟੇ Sidhu Moosewala ਦਾ ਜਨਮ ਦਿਨ ਹੈ, ਤਾਂ ਕੇਕ ਵਗੈਰਾ ਕਟਾਉਣਾ ਹਲੇ ਜਾਂ ਕਟਾ ਲਿਆ?
ਹਾਂ।
ਨਾ ਜੀ, ਹਲੇ ਤਾਂ ਆਏ ਆਈ ਜਿਵੇਂ ਜਾਵਾਂਗੇ, ਹਲੇ ਕਰਾਂਗੇ, ਕੋਈ ਗੱਲ ਨਹੀਂ।
ਹਾਂ।
ਕੋਈ ਗੱਲ ਨਹੀਂ, ਕਟਾਵਾਂਗੇ।
ਕੇਕ ਵੀ ਕਟਾਵਾਂਗੇ ਆਪਾਂ, ਸਾਰਾ ਕੁਝ ਕਰਾਂਗੇ।
ਹੂੰ।
ਸਭ ਪਿਆਰ ਕਰਦੇ ਆਪਾਂ ਜੀ, ਛੋ- ਵੱਡੇ ਨੂੰ ਕਰਦੇ ਸੀ, ਛੋਟੇ ਨੂੰ ਵੀ ਕਰਦੇ ਆ ਰਹੇ ਹਾਂ।
ਹੂੰ।
ਅਸੀਂ ਤਾਂ ਕਹਿੰਦੇ ਹਾਂ ਜੀ Sidhu Moosewala ਨੂੰ ਕੋਈ ਇਨਸਾਫ ਮਿਲੇ, ਕੋਈ ਨਿੱਕੇ ਸਿੱਧੂ ਨੂੰ ਚੱਲ ਮੁਬਾਰਕਾਂ ਸਭ ਦੇਣ।
ਹੂੰ ਹੂੰ। ਜੀ ਜੀ। ਅੱਛਾ ਅ, ਬਾਈ ਜੀ, ਅ, ਜਿੱਦਾਂ ਹੁਣ ਆਪਾਂ ਗੱਲ ਕਰੀਏ, ਇੱਥੇ ਕਾਫੀ ਰਸ਼ ਪੈਣ ਲੱਗ ਪਿਆ ਨਾ, ਸਮਾਧ ਵੀ ਬਹੁਤ ਸੋਹਣੀ ਬਣ ਗਈ।
ਹੂੰ।
ਪਹਿਲਾਂ ਚਲੋ ਕੱਚੀ ਸੀਗੀ, ਹੁਣ ਪਾਰਕ ਵਗੈਰਾ।
ਪਹਿਲਾਂ ਤਾਂ ਕੱਚੀ ਹੁੰਦੀ ਸੀ ਜੀ, ਪਹਿਲਾਂ ਤਾਂ ਉਦੋਂ ਕੱਚੀ ਹੁੰਦੀ ਸੀ, ਆਹ ਤਾਂ ਹੁਣ ਬਣਾਏ ਨੇ ਪਾਰਕ ਪੂਰਕ।
ਹਾਂ, ਕੱਚੀ ਹੁੰਦੀ ਸੀ। ਹਾਂ ਹਾਂ ਹਾਂ।
ਵਧੀਆ।
ਉਦੋਂ ਪਹਿਲਾਂ ਊਂ ਵੱਟਾਂ ਬਣੀਆਂ ਹੁੰਦੀਆਂ ਸੀ, ਪਹਿਲਾਂ ਤਾਂ ਊਂ ਵੈਸੇ ਬਣਾਈ ਹੁੰਦੀ ਸੀ, ਆਹ ਤਾਂ ਹੁਣ ਆਪਣੇ ਬਣਾਏ ਜੀ ਸਾਰਾ ਕੁਝ।
ਹੂੰ। ਹੂੰ ਹੂੰ।
ਹਾਂ, ਪਹਿਲਾਂ ਤਾਂ ਊਂ ਕੱਚਾ ਹੁੰਦਾ ਸੀ ਬਸ ਆਹ ਟਾਹਲੀ ਹੁੰਦੀ ਸੀ।
ਤੁਸੀਂ ਇੱਥੇ ਲਾਗੇ ਏਰੀਆ ਦੇ ਵਿੱਚੋਂ ਨਾ ਦਸ ਪੰਦਰਾਂ ਕਿਲੋਮੀਟਰ ਤੇ ਕਹਿ ਰਹੇ ਹੋ, ਤੁਸੀਂ ਦੇਖਦੇ ਹੋਣੇ ਹੋ, ਤੁਸੀਂ ਦੱਸ ਸਕਦੇ ਹੋ ਵੀ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਇੱਥੇ?
ਪਤਾ ਹੀ ਨਹੀਂ ਜੀ ਕਿੱਥੋਂ
ਇਹ
ਹਾਂਜੀ।
ਪਤਾ ਹੀ ਨਹੀਂ ਜੀ ਕਿੱਥੋਂ ਕਿੱਥੋਂ ਆਉਂਦੇ ਆ ਲੋਕ। ਇਹਨੂੰ ਦ- ਪਿਆਰ ਹੀ ਵਾਲਾ ਕਰਦੇ ਆ ਜੀ, ਇਹਨੂੰ ਇੰਨਾ ਪਿਆਰ ਕਰਦੇ ਆ ਹੱਦੋਂ ਵੱਧ।
ਹੂੰ।
ਪਤਾ ਨਹੀਂ ਦੁਨੀਆ ਕਿੱਥੋਂ ਕਿੱਥੋਂ ਚੱਲ ਚੱਲ ਕੇ ਆਉਂਦੀ ਆ, ਪਤਾ ਹੀ ਨਹੀਂ ਲੱਗਦਾ।
ਹੂੰ।
ਇਹਦੇ ਇੰਨਾ ਪਿਆਰ ਕਰਦੇ ਆ ਲੋਕ ਇਹਨੂੰ ਬਹੁਤ ਜ਼ਿਆਦਾ ਜੀ।
ਅੱਛਾ, Sidhu Moosewala ਨੂੰ ਤੁਸੀਂ ਕਦੀ ਮਿਲੇ ਸੀਗੇ?
ਹਾਂਜੀ,
ਹਾਂਜੀ, ਆਪਣੇ ਘਰ
ਹੂੰ।
ਭਿੱਖੀ ਵੀ ਮਿਲ ਗਏ ਆ।
ਭੀਖੀ ਵੀ ਮਿਲ ਕੇ ਆਏ ਸੀ,
ਆਏ ਸੀ
ਹੂੰ।
ਉਹਦਾ
ਸਾਡੇ ਮੱਲੇ
ਕਿਹੋ ਜਿਹਾ ਸੁਭਾਅ ਸੀਗਾ ਬਾਈ ਦਾ?
ਡੈਡੀ ਵੀ ਆਉਂਦਾ।
ਬਹੁਤ ਇੱਕ।
ਸੁਭਾਅ ਬਹੁਤ ਕੱਬਾ ਬਈ, ਹਰ ਇੱਕ ਨੂੰ ਹੱਸ ਕੇ ਬੁਲਾਉਣਾ, ਹੱਥ ਮਿਲਾਉਣਾ ਜਵਾਕਾਂ ਨੂੰ,
ਬਾਈ ਤੁਸੀਂ ਤੁਸੀਂ ਜ਼ਿਆਦਾ ਕਾਲੇ ਹੋ, ਤੁਸੀਂ ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ।
ਛੋਟੇ ਛੋਟੇ ਬੱਚਿਆਂ ਨੂੰ ਵੀ ਮਿਲਣਾ ਉਹਨੇ, ਸਭ ਨੂੰ ਮਿਲ ਕੇ ਜਾਣਾ, ਭੈਣ ਭਾਈਆਂ ਨਾਲ ਫੋਟੋਆਂ ਕਰਾਉਣੀ, ਜੇ ਕਹਿ ਦਈਏ ਵੀ ਸਿੱਧੂ ਨਾਲ ਫੋਟੋ ਕਰਾਉਣੀ ਹੈ ਤੇ ਨਾ ਨਾ, ਪਹਿਲੀ ਭੱਜ ਕੇ ਬੱਚਿਆਂ ਨੂੰ ਜਾ ਕੇ ਇਹਨਾਂ ਨਾਲ ਫੋਟੋ ਕਰਾਉਣੀ ਸਿੱਧੂ ਬਾਈ ਨੇ।
ਹਾਂ। ਹਾਂ, ਮਨਾ ਨਹੀਂ ਸੀ ਕਰਦੇ? ਹੂੰ। ਤੁਹਾਨੂੰ ਮੌਕਾ ਮਿਲਿਆ ਕਦੀ ਮਿਲਣ ਦਾ ਉਹਨੂੰ?
ਹਾਂਜੀ, ਬਥੇਰੇ ਵਾਰ, ਸਾਨੂੰ ਤਾਂ ਬਹੁਤ ਵਾਰ ਮੌਕਾ ਮਿਲਿਆ ਜੀ। ਜਦੋਂ ਵੋਟਾਂ ਵੀ ਸੀ ਜੀ ਇਹਦੇ ਖੜੇ ਹੋਏ, ਉ- ਉਦੋਂ ਵੀ ਅਸੀਂ ਪੂਰੀ ਸਪੋਰਟ ਦਿੱਤੀ ਸੀ ਜੀ।
ਉਦੋਂ ਵੀ ਅਸੀਂ ਪੂਰੀ ਸਪੋਰਟ ਸਾਡੀ, ਸਾਡਾ ਪੂਰਾ ਚਾਰ ਮਹੱਲੇ ਦਾ, ਚਾਰ ਮਹੱਲੇ ਦੇ ਠੇਕਾ ਜਿਵੇਂ।
ਹਾਂ, ਚਾਰ ਮਹੱਲੇ ਆ ਸਾਡੇ, ਸਾਰੀ ਵੋਟ ਸਾਡੀ ਮੂਸੇਵਾਲੇ ਨੂੰ ਗਈ ਸੀ ਜੀ।
ਜੀ ਜੀ।
ਹਾਂਜੀ।
ਤਾਂ ਇੱਥੇ ਨੌਜਵਾਨ ਵੀ ਪਹੁੰਚੇ ਨੇ, ਹੋਰ ਵੀ ਕਈ ਇੱਥੇ ਲੋਕ ਪਹੁੰਚੇ ਨੇ ਸਿੱਧੂ ਵਾਸ- ਮੂਸੇਵਾਲੇ ਦੀ ਸਮਾਧ ਤੇ। ਤਾਂ ਇੱਕ ਵਾਰੀ ਤੁਹਾਨੂੰ ਸਮਾਧ ਦਿਖਾਉਣਾ ਚਾਹਾਂ ਚਾਹਾਂਗੇ। ਅ, Sidhu Moosewala ਦਾ ਇੱਕ ਸਟੈਚੂ ਇੱਥੇ ਲੱਗਾ ਹੋਇਆ ਹੈ, ਹੱਥ ਦੇ ਵਿੱਚ ਮਾਈਕ ਫੜਿਆ ਹੋਇਆ ਹੈ। ਤਾਂ ਇੱਥੇ ਵੀ ਲੋਕ ਆਉਂਦੇ ਨੇ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇੱਥੇ ਤੁਹਾਨੂੰ ਮੈਂ ਪਾਰਕ ਵੀ ਦਿਖਾਉਣੀ ਚਾਹੂੰਗਾ। ਇੱਥੇ ਪਹਿਲਾਂ ਕੱਚਾ ਹੁੰਦਾ ਸੀ, ਤਾਂ ਹੁਣ ਇੱਥੇ ਪਰਿਵਾਰ ਵੱਲੋਂ ਪਾਰਕ ਜਿਹੜੀ ਬਣਾ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤਾਂ ਇੱਕ ਰੋਜ਼ੀ ਰੋਟੀ ਦਾ ਵੀ ਜਿਹੜਾ ਸਾਧਨ ਲੋਕਾਂ ਦਾ ਬਣਿਆ ਹੋਇਆ ਇੱਥੇ। ਲੋਕ ਇੱਥੇ ਆਉਂਦੇ ਨੇ, ਸਿੱਧੂ ਦੇ ਨਾਮ ਦੀਆਂ ਫੋਟੋਜ਼, ਸਟੀਕਰ, ਛੱਲੇ, ਕਈ ਚੀਜ਼ਾਂ ਜਿਹੜੀਆਂ ਇੱਥੋਂ ਖਰੀਦ ਕੇ ਲੈ ਕੇ ਜਾਂਦੇ ਨੇ, ਤਾਂ ਉਹਨਾਂ ਦੀ ਰੋਜ਼ੀ ਰੋਟੀ ਦਾ ਵੀ ਇੱਕ ਸਾਧਨ ਬਣਿਆ ਹੋਇਆ। ਇੱਥੇ ਬਾਈ ਜੀ ਹੁਣੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕਿੱਥੋਂ ਆਏ ਹੋ?
ਲੁਧਿਆਣੇ ਤੋਂ ਸਰ।
ਲੁਧਿਆਣੇ ਤੋਂ ਆਏ ਹੋ।
ਹਾਂਜੀ।
ਅੱਜ ਤੁਹਾਨੂੰ ਪਤਾ ਸੀਗਾ ਵੀ ਛੋਟੇ ਸਿੱਧੂ ਦਾ ਜਨਮ ਦਿਨ ਹੈ ਜਾਂ ਵੈਸੇ ਆਏ ਹੋ?
ਸਰ ਵੈਸੇ ਹੀ ਆਏ ਹਾਂ ਅੱਜ ਜੀ। ਹਾਂਜੀ।
ਹਾਂ, ਅੱਛਾ, ਨਹੀਂ ਜੀ ਪਤਾ ਨਹੀਂ ਸੀ।
ਨਹੀਂ, ਅੱਜ ਪਤਾ ਨਹੀਂ ਸੀ, ਇੱਥੇ ਆ ਕੇ ਪਤਾ ਲੱਗਿਆ ਸਰ।
ਹਾਂ, ਜੇ ਪਤਾ ਹੁੰਦਾ ਤਾਂ ਕੇਕ ਵਗੈਰਾ ਲੈ ਕੇ ਆਉਂਦੇ।
ਹਾਂਜੀ। ਹਾਂਜੀ ਹਾਂਜੀ, ਪਤਾ ਹੁੰਦਾ ਜ਼ਰੂਰ ਲੈ ਕੇ ਆਉਣਾ ਸੀ ਸਰ। ਹਾਂਜੀ।
ਅੱਛਾ, ਵੈਸੇ ਸਬੱਬ ਬਣ ਗਿਆ ਜਾਣ ਦਾ ਜਾਂ ਕਿੱਦਾਂ?
ਸਰ ਵੈਸੇ ਸਬੱਬ ਇੱਧਰ ਆਉਣਾ ਸੀ, ਮਾਨਸਾ ਏਰੀਆ 'ਚ ਆਉਣਾ ਸੀ, ਫਿਰ ਘਰ ਦੀ ਫੈਮਿਲੀ ਨਾਲ ਸੀ ਸਾਰੇ। ਸਾਰੇ ਕਹਿੰਦੇ ਅਸੀਂ ਜਾ ਕੇ ਆਉਣਾ, ਸਾਨੂੰ ਦਿਖਾ ਕੇ ਆਓ ਹਵੇਲੀ ਮੂਸੇ ਵਾਲੇ ਦੀ ਜੀ।
ਅੱਛਾ, ਮਾਤਾ ਹੁਣੀ ਨਾਲ ਆਏ ਨੇ।
ਹਾਂਜੀ ਹਾਂਜੀ
ਹਾਂਜੀ, ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ
ਹਾਂਜੀ, ਅਸੀਂ ਪਹਿਲੀ ਵਾਰੀ ਆਏ ਹਾਂ।
ਹਾਂ
ਅਸੀਂ ਕਿਹਾ ਦੇਖ ਕੇ ਆਣੀ ਅਸੀਂ Sidhu Moosewala ਦੀ ਹਵੇਲੀ,
ਹਾਂਜੀ
ਹਾਂ
ਨਾਲ ਅਸੀਂ ਦੇਖ ਕੇ ਆਉਂਦੇ ਹਾਂ ਵੀ ਕਿੱਦਾਂ ਕਿੱਥੇ ਸੰਸਕਾਰ ਕੀਤਾ,
ਹਾਂ
ਹੂੰ
ਵੀ ਅਸੀਂ ਵੀ ਦੇਖ ਕੇ ਆਈਏ, ਤੇ ਤਾਂ ਕਰਕੇ ਅਸੀਂ ਪਹੁੰਚੇ ਇੱਥੇ।
ਹੂੰ। ਅੱਛਾ, ਮਤਲਬ ਇੱਥੇ ਆ ਕੇ ਪਤਾ ਲੱਗਾ ਵੀ ਛੋਟੇ ਦਾ ਅੱਜ ਜਨਮ ਦਿਨ ਹੈ।
ਹਾਂਜੀ ਹਾਂਜੀ, ਇੱਥੇ ਆ ਕੇ ਸਾਨੂੰ ਪਤਾ ਲੱਗਾ
ਹਾਂਜੀ ਹਾਂਜੀ ਇੱਥੇ।
ਹਾਂ, ਫਿਰ ਥੋੜਾ ਹੋਣਾ ਮਨ ਦੇ ਵਿੱਚ, ਯਾਰ ਆਉਂਦੇ ਹੋਏ ਕੇਕ ਹੀ ਲਿਆਉਂਦੇ।
ਵੀ ਛੋਟੇ ਸਿੱਧੂ ਦਾ ਜਨਮ ਦਿਨ ਆ।
ਹਾਂਜੀ ਸਰ, ਪਤਾ ਨਹੀਂ ਸੀ ਸਾਨੂੰ ਜੀ।
ਹਾਂਜੀ ਹਾਂਜੀ, ਜੇ ਪਹਿਲਾਂ ਪਤਾ ਹੁੰਦਾ ਜ਼ਰੂਰ ਲੈ ਕੇ ਆਉਂਦੇ ਅਸੀਂ, ਹੁਣ ਸਾਨੂੰ ਇੱਥੇ ਆ ਕੇ ਪਤਾ ਲੱਗਾ।
ਹਾਂ ਹਾਂ।
ਹਾਂਜੀ।
ਬਾਈ, ਤੁਸੀਂ ਵੀ ਪਹਿਲੀ ਵਾਰ ਆਏ ਹੋ?
ਨਹੀਂ ਸਰ, ਮੈਂ ਇੱਕ ਵਾਰੀ ਪਹਿਲਾਂ ਵੀ ਆਇਆ ਹੋਇਆ ਇੱਥੇ।
ਹੂੰ
ਅੱਜ ਇੱਕ ਤੀ ਮੈਂ ਤਾਂ ਆ ਗਿਆ, ਫੈਮਿਲੀ ਨਾਲ ਆਈ ਆ, ਸਾਰੇ ਨਾਲ ਕਹਿੰਦੇ ਸਾਨੂੰ ਵੀ ਲੈ ਕੇ ਜਾਓ ਉੱਥੇ।
ਹੂੰ।
ਸਾਨੂੰ ਪਤਾ ਨਹੀਂ ਸੀ ਵੀ ਅੱਜ ਜਨਮ ਦਿਨ ਇਹਨਾਂ ਨੇ, ਤਾਂ ਕੇਕ ਵਗੈਰਾ ਜ਼ਰੂਰ ਲੈ ਕੇ ਆਉਣਾ ਸੀ।
ਹਵੇਲੀ ਜਾ ਆਏ ਹੋ?
ਹਾਂਜੀ ਹਾਂਜੀ, ਜਾਏ ਹਵੇਲੀ ਅਸੀਂ
ਹਾਂਜੀ, ਹਵੇਲੀ 'ਚ।
ਹੂੰ।
ਜਾਏ।
ਕਿਵੇਂ ਲੱਗਾ ਉੱਥੇ ਆ ਕੇ? ਕਿਵੇਂ ਉਹ ਇੱਕ ਲੱਗਾ ਫੀਲ ਆਇਆ ਕਿ ਹਾਂ ਇਸ ਇਸ
ਸਾਨੂੰ ਤਾਂ ਏਦਾਂ ਲੱਗਿਆ ਵੀ ਕਿਤੇ ਏਦਾਂ ਹੀ ਰੂਹ ਘੁੰਮਦੀ ਆ ਉਹਦੀ, ਜੀਂਦਾ ਜਾਗਦਾ ਹੀ ਨਜ਼ਰ ਆ ਰਿਹਾ।
ਅੱਛਾ ਅੱਛਾ, ਗਾਣੇ ਗੁਣੇ ਸੁਣਦੇ ਸੀ ਬਾਈ ਜੀ ਤੁਸੀਂ?
ਬਹੁਤ ਵਧੀਆ ਲੱਗਾ। ਹਾਂਜੀ ਹਾਂਜੀ।
ਬਹੁਤ ਬਹੁਤ ਬਾਈ ਜੀ, ਬਹੁਤ ਗਾਣੇ ਸੁਣੇ ਜੀ ਬਾਈ ਦੇ।
ਹੂੰ।
ਹਾਂਜੀ, ਚਲੋ ਪਰਮਾ।
ਪਰਮਾਤਮਾ ਨੇ ਛੋਟਾ ਸਿੱਧੂ ਮੂਸੇਵਾਲਾ ਭੇਜਤਾ ਜੀ।
ਹਾਂਜੀ,
ਉਹ ਪਰਮਾਤਮਾ ਦਾ ਛੋਟਾ Sidhu Moosewala ਭੇਜਤਾ, ਬਹੁਤ ਵਧੀਆ ਜੀ, ਬਹੁਤ ਪਰਮਾਤਮਾ ਨੇ ਕਿਰਪਾ ਪਰਿਵਾਰ ਤੇ ਕਰਤੀ ਫੇਰ ਤੇ ਬਹੁਤ ਚੰਗਾ ਕੀਤਾ ਜੀ ਪਰਿਵਾਰ।
ਹਾਂ ਤੁਸੀਂ ਵੀ ਗਾਣੇ ਸੁਣਦੇ ਹੁੰਦੇ ਸੀ?
ਹਾਂਜੀ, ਗਾਣੇ ਸੁਣਦੇ ਜੀ, ਵੈਸੇ ਹੈ ਘੱਟੇ ਸ਼ੌਂਕ ਆ ਗਾਣਿਆਂ ਦਾ, ਉੱਦਾਂ ਸੁਣੀਦੇ ਜ਼ਰੂਰ ਆ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇੱਥੇ ਬਹੁਤ ਲੋਕ ਪਹੁੰਚ ਰਹੇ ਨੇ, ਇੱਥੇ ਫੋਟੋ ਖਿਚਾ ਰਹੇ ਨੇ, ਪਾਰਕ ਦੇ ਵਿੱਚ ਬੈਠਦੇ ਪਏ ਨੇ, ਇੱਥੇ ਟਾਈਮ ਪਾਸ ਕਰਨ ਨੂੰ ਵੀ ਆ ਰਹੇ ਨੇ ਕੋਈ, ਕਿਉਂਕਿ ਕਈ ਲੋਕ ਇੱਥੇ ਇਹ ਕਹਿੰਦੇ ਨੇ ਕਿ ਸਾਨੂੰ ਇੱਥੇ ਆਉਣਾ ਹੀ ਬਹੁਤ ਵਧੀਆ ਲੱਗਦਾ ਹੈ, ਸਾਡਾ ਜਿਹੜਾ ਸਮਾਂ ਵਧੀਆ ਬਤੀਤ ਹੁੰਦਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਲੁਧਿਆਣੇ ਤੋਂ ਇੱਥੇ ਇੱਕ ਸਿਰਫ ਕੰਮ ਨੂੰ ਆਏ ਸੀ, ਤਾਂ ਆਉਂਦੇ ਹੋਏ ਇੱਥੇ ਲੁਧਿਆਣੇ ਤੋਂ ਕਹਿੰਦੇ ਵੀ ਅਸੀਂ ਮਾਨਸਾ ਇੱਕ ਕੰਮ ਆਏ ਸੀ, ਤਾਂ ਸੋਚਿਆ ਵੀ ਫੈਮਿਲੀ ਨਾਲ ਆ, ਤੇ ਫੈਮਿਲੀ ਵੀ ਕਹਿ ਰਹੀ ਸੀ ਵੀ ਅਸੀਂ ਸਿੱਧੂ ਮੂਸੇਵਾਲੇ ਦੇ ਹਵੇਲੀ ਵਿੱਚ ਜਾਣਾ ਹੈ, ਉਹਦੀ ਸਮਾਧ 'ਤੇ ਜਾਣਾ ਹੈ। ਤਾਂ ਹੋਰ ਵੀ ਕਈ ਲੋਕ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।